ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ welcome ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਪਿਛਲੀ ਵੀਡੀਓ ਜਿਹੜੀ ਆਪਾਂ ਸ਼ਰਟ ਕਟਿੰਗ ਦੀ ਪਾਈ ਸੀ, ਉਹਨੂੰ ਸਾਰਿਆਂ ਨੇ ਬਹੁਤ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਕਮੈਂਟਸ ਵੀ ਆਏ, ਮੈਸੇਜ ਵੀ ਆਏ ਮੈਨੂੰ ਤੇ ਉਹਦੇ ਬਾਰੇ ਪੁੱਛਿਆ, ਸਾਰੀ ਆਪਾਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ। ਕੋਈ ਨਹੀਂ, ਜਿਹੜੇ ਡਾਊਟ ਤੁਹਾਡੇ ਰਹਿ ਗਏ ਉਹ ਆਪਾਂ ਕਿਸੇ ਹੋਰ ਵੀਡੀਓ 'ਚ ਨੈਕਸਟ ਜਲਦੀ ਲੈ ਕੇ ਆਵਾਂਗੇ। ਉਹ 'ਚ ਜਿਹੜੇ ਤੁਹਾਡੇ ਡਾਊਟ ਨੇ ਸਾਰੇ ਕਲੀਅਰ ਕਰਾਂਗੇ। ਤੇ ਜਿਹੜੀ ਸ਼ਰਟ ਆਪਾਂ ਨੇ ਸ਼ਰਟ ਦੀ ਕਟਿੰਗ ਕੀਤੀ ਸੀ, ਜਿਹੜਾ ਮੈਂ ਪਹਿਨਿਆ ਹੋਇਆ ਸੂਟ, ਇਹਦੀ ਆਪਾਂ ਕਟਿੰਗ ਕੀਤੀ ਸੀ ਤੇ ਇਹਦਾ ਆਪਾਂ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਬਾਅਦ 'ਚ ਆਪਾਂ ਜਿਹੜੇ ਆਪਣੇ ਪੇਂਟ ਕੀਤੇ ਹੋਏ ਸੂਟ ਨੇ ਉਹਨਾਂ ਦਾ ਵੀ ਤੁਹਾਡੇ ਨਾਲ ਡਿਜ਼ਾਈਨ ਸ਼ੇਅਰ ਕਰਾਂਗੇ। ਇਹ ਦੇਖੋ ਤੁਸੀਂ, ਆਪਾਂ ਬਾਟਮ ਨਾਲ, ਬਾਟਮ ਆਪਣੀ ਲਾਈਨਿੰਗ ਵਾਲੀ ਸੀ, ਲਾਈਨਿੰਗ ਵਾਲੀ ਬਾਟਮ ਦਾ ਆਪਾਂ ਪੈਚ ਪਾਇਆ, ਵਿੱਚ ਜੁਆਇੰਟ ਲੇਸ ਨਾਲ ਐਡ ਕੀਤਾ ਹੋਇਆ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਨੈਕ ਡਿਜ਼ਾਈਨ ਬਣਾਇਆ, ਸਿੰਪਲ ਜਿਹਾ ਨੈਕ ਡਿਜ਼ਾਈਨ ਬਣਾਇਆ, ਸੈਂਟਰ 'ਚ ਜੁਆਇੰਟ ਲੇਸ ਪਾ ਕੇ। ਸਿਰਫ ਇੱਕ ਲੇਸ ਦਾ ਇੱਕ ਇੱਕ ਡਿਜ਼ਾਈਨ ਜਿਹੜਾ ਲੇਸ ਦਾ ਲਿਆ ਸੀ, ਉਸੇ ਨਾਲ ਆਪਾਂ ਆਪਣਾ ਡਿਜ਼ਾਈਨ ਬਣਾਇਆ। ਤੇ ਨੀਚੇ ਤੁਸੀਂ ਘੇਰੇ ਦਾ ਕੰਮ ਦੇਖ ਸਕਦੇ ਹੋ। ਬਹਿ ਕੇ ਬਣਾ ਲਓ ਨੀਚੇ, ਬਹਿ ਕੇ ਬਹਿ ਕੇ। ਘੇਰੇ ਤੇ ਦੇਖੋ, ਸੇਮ ਬਾਟਮ ਨਾਲ ਦਾ ਆਪਾਂ ਪੈਚ ਪਾਇਆ ਘੇਰੇ ਤੇ, ਤੇ ਜੁਆਇੰਟ ਲੇਸ ਨਾਲ ਸੇਮ ਐਵੇਂ ਸਿੰਪਲ ਜਿਹਾ ਆਪਾਂ ਨੇ ਐਡ ਕਰਤਾ। ਤੇ ਪਲਾਜ਼ੋ ਤੇ ਆਪਾਂ ਸ਼ਰਟ ਨਾਲ ਦਾ ਪੈਚ ਪਾ ਕੇ ਐਡ ਕੀਤਾ। ਪਲਾਜ਼ੋ ਪਲਾਜ਼ੋ ਤੁਸੀਂ ਧਿਆਨ ਨਾਲ ਦੇਖੋ ਇਸ ਤਰ੍ਹਾਂ। ਪਲਾਜ਼ੋ ਦੀ ਆਪਾਂ ਮੂਰੀ ਰੱਖੀ ਹੈ ਸਾਢੇ ਅੱਠ ਇੰਚ, ਨਾਰਮਲ ਜਿਹਾ ਰਹਿੰਦਾ ਜੀ, ਜਿਵੇਂ ਜ਼ਿਆਦਾਤਰ ਕਸਟਮਰ ਵੀ ਆਪਾਂ ਤੋਂ ਐਵੇਂ ਦਾ ਹੀ ਇੰਨੀ ਕੁ ਮੂਰੀ ਵਾਲਾ ਜਿਹੜਾ ਪਲਾਜ਼ੋ ਬਣਵਾਉਂਦੇ ਆ। ਇਹਦਾ ਪ੍ਰਾਈਸ ਤੁਹਾਨੂੰ ਦੱਸ ਦਵਾਂ ਜੀ, ਇਹ ਵਿਦ ਸਟਿਚਿੰਗ ਤੇਰਾਂ ਸੌ ਰੁਪਏ ਦਾ ਸੂਟ ਪਊਗਾ। ਵਧੀਆ ਵਾਲੀ ਕਾਟਨ ਹੈ ਜੀ, ਬਹੁਤ ਵਧੀਆ ਲਾਈਟ weight ਜਿਹਾ ਸਟੱਫ ਹੈ, ਪੂਰੀ ਵਧੀਆ ਕਾਟਨ ਹੈ, ਵਿਦ ਡਿਜ਼ਾਈਨਿੰਗ, ਵਿਦ ਲੇਸ ਵਗੈਰਾ ਸਭ ਕੁਝ ਐਡ ਹੋਊਗਾ ਤੇ ਸਿੰਪਲ ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਬਹੁਤ ਵਧੀਆ ਕਾਟਨ ਹੈ, ਸਿਰਫ ਤੇਰਾਂ ਸੌ ਚ ਪ੍ਰੋਪਰ ਰੈਡੀ ਸੂਟ ਤੁਹਾਨੂੰ ਤੁਹਾਡੇ ਘਰ ਤੱਕ ਮਿਲੂਗਾ ਜੀ। ਅੱਗੇ ਤੁਹਾਨੂੰ ਆਪਣੇ ਪੇਂਟ ਕੀਤੇ ਹੋਏ ਸੂਟ ਦਿਖਾਉਣੇ ਆ। ਜਿਹੜਾ ਇਹ ਸੂਟ ਹੈ ਜੀ, ਇਹ ਆਪਾਂ ਸੌਰੀ ਜਾਰਜਟ ਸਟੱਫ ਦੇ ਉੱਪਰ ਰੈਡੀ ਕਰ ਰਹੇ ਹਾਂ। ਜਾਰਜਟ ਸਟੱਫ 'ਚ ਥੋੜ੍ਹੀ ਨਾ ਚੈੱਕ ਬਣਿਆ ਹੋਇਆ ਸੀ ਬਰੀਕ ਬਰੀਕ ਤੇ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਲਾਇਆ। ਦੁਪੱਟੇ ਦੇ ਚਾਰੇ ਖੂੰਜਿਆਂ 'ਤੇ ਆਪਾਂ ਇਹ ਫਲਾਰ ਬਣਾਏ ਨੇ। ਜਿਹੜਾ ਡਿਜ਼ਾਈਨ ਹੈ ਇਹ ਆਪਾਂ ਨੂੰ ਕਸਟਮਰ ਨੇ ਭੇਜਿਆ ਸੀ, ਟਰੈਂਡ 'ਚ ਰਿਹਾ ਕਾਫੀ ਕਮਲ ਦੇ ਫਲਾਰ ਵਾਲਾ ਡਿਜ਼ਾਈਨ, ਕਾਫੀ ਸੂਟ ਹੋਏ ਸੀ ਆਪਣੇ ਇਹ ਡਿਜ਼ਾਈਨ ਦੇ। ਤੇ ਇਹ ਵੀ ਡਿਜ਼ਾਈਨ ਜਿਹੜਾ ਕਸਟਮਰ ਨੇ ਭੇਜਿਆ ਸੀ, ਦੁਪੱਟੇ ਦੇ ਖੂੰਜਿਆਂ 'ਤੇ ਪੇਂਟ ਹੋਇਆ ਹੋਇਆ ਤੇ ਸ਼ਰਟ 'ਤੇ ਪੇਂਟ, ਮਤਲਬ ਸ਼ਰਟ 'ਤੇ ਨਹੀਂ ਹੈਗਾ, ਬਾਜੂ 'ਤੇ ਪੇਂਟ ਆ। ਸ਼ਰਟ ਦਾ ਜਿਹੜਾ ਫਰੰਟ ਪੀਸ ਆ ਉਹ ਪਲੇਨ ਰਹੂਗਾ। ਤੇ ਸਫਾਈ ਦੇਖੋ ਤੁਸੀਂ, ਜਿਹੜੇ ਆਪਾਂ ਨੇ ਮਜੈਂਟਾ ਲੋਟਸ ਦੇ ਫਲਾਰ ਨੇ ਜਿਹੜੇ ਮਜੈਂਟਾ ਨਹੀਂ ਲਾਏ ਇਸ 'ਚ, ਥੋੜ੍ਹੇ ਜਿਹੇ ਗਾਜਰੀ ਟੋਨ 'ਤੇ ਲਾਏ ਨੇ, ਬਹੁਤ ਹੀ ਉੱਭਰ ਕੇ ਆ ਰਹੇ ਸੀ।
ਜਦੋਂ ਆਪਾਂ ਨੇ ਪੀਚ ਤੇ ਗ੍ਰੀਨ ਲਾਇਆ ਸੀ, ਉਦੋਂ ਇੰਨਾ ਨਹੀਂ ਸੀ ਉੱਭਰ ਰਿਹਾ ਇਹ ਕਲਰ। ਸਾਰੇ ਅਸੀਂ ਵੀ ਕਹਿ ਰਹੇ ਸੀ ਵੀ ਹਨਾ ਇੰਨਾ ਉੱਭਰ ਨਹੀਂ ਰਿਹਾ। ਤੁਹਾਨੂੰ ਪੇਂਟਿੰਗ ਦੀ ਆਪਾਂ ਵੀਡੀਓ ਪਾਵਾਂਗੇ ਜੇ ਹੋ ਸਕਿਆ। ਜਦੋਂ ਆਪਾਂ ਵਾਈਟ ਆਊਟਲਾਈਨ ਕਰੀ ਤਾਂ ਇੰਨਾ ਜ਼ਿਆਦਾ ਨਿਖਰ ਕੇ ਆ ਰਿਹਾ ਸੀ ਆਪਣਾ ਕੀਤਾ ਪੇਂਟ ਇਹ। ਤੇ ਜਿਹੜਾ ਇਹ ਲਵੈਂਡਰ ਸੂਟ ਆ, ਇਹ ਲਵੈਂਡਰ ਵੀ ਸੇਮ ਸਟੱਫ ਦੇ ਉੱਪਰ ਰੈਡੀ ਕੀਤਾ, ਬਰੀਕ ਚੈੱਕ ਹੈ, ਜਾਰਜਟ ਸਟੱਫ ਆ, ਬਿਲਕੁਲ ਠੀਕ ਰੇਂਜ 'ਚ ਜਿਹੜਾ ਸੂਟ ਬਣ ਜਾਂਦਾ ਇਹ। ਤੇ ਸਿਰਫ ਬਾਈ ਬਾਈ ਸੌ ਦੇ ਸੂਟ ਮਿਲ ਜਾਣਗੇ ਤੁਹਾਨੂੰ ਇਹ। ਤੇ ਇਹਦੇ ਨਾਲ ਵੀ ਔਰਗੈਂਜ਼ਾ ਦਾ ਦੁਪੱਟਾ ਲਾਇਆ, ਅਰਜਨ ਕੰਪਨੀ ਦਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ ਇਹ। ਤੇ ਇਹ ਦੁਪ ਉਹਦੇ ਵੀ ਆਪਾਂ ਨੇ ਦੁਪੱਟੇ ਦੇ ਖੁੰਝਿਆਂ ਖੁੰਝਿਆਂ ਤੇ ਹੀ ਜਿਹੜਾ ਪੇਂਟ ਕੀਤਾ ਹੋਇਆ। ਤੇ ਜਿਹੜਾ ਇਹ ਵਾਲਾ ਸੀ ਗ੍ਰੀਨ ਜਾਂ ਇਹ ਹੈਗਾ ਸੂਟ ਆਪਣਾ, ਇਹਦੇ ਬਾਜੂ ਤੇ ਪੇਂਟ ਹੋਇਆ ਹੋਇਆ ਤੇ ਸਟ੍ਰੇਟ ਸਲਵਾਰ ਦੇ ਉੱਪਰ ਪੌਂਚਿਆਂ ਤੇ ਪੇਂਟ ਹੋਇਆ ਹੋਇਆ। ਟੋਟਲ ਚਾਰ ਚਾਰ ਫਲਾਰ ਨੇ ਜਿਹੜੇ ਬਣੇ ਨੇ ਬਾਜੂ ਤੇ ਤੇ ਪੌਂਚਿਆਂ ਤੇ।
ਜਿਹੜੇ ਸੂਟ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਇਹ ਜੀ, ਆਪਾਂ ਬਿਲਕੁਲ ਟਾਈਮ ਤੇ ਰੈਡੀ ਹੋਏ ਸੀ ਇਹ ਸੂਟ। ਕਾਫੀ ਸੂਟਾਂ ਦਾ ਆਰਡਰ ਸੀ ਇਹਨਾਂ ਦਾ, ਜਿਵੇਂ ਜਿਹੜੇ ਪੀਕੋਕ ਕਲਰ, ਫਰੋਜ਼ੀ ਦਾ ਕਲਰ ਦਾ ਸੂਟ ਸੀਗਾ, ਉਹ ਆਪਾਂ ਸੇਮ ਤਿੰਨ ਡਿਜ਼ਾਈਨ ਕੀਤੇ ਸੀ, ਤੇ ਜਿਹੜਾ ਲਵੈਂਡਰ ਸੂਟ ਸੀਗਾ ਉਹ ਆਪਾਂ ਸੇਮ ਦੋ ਕੀਤੇ ਸੀ। ਇੱਕੋ ਹੀ ਘਰ ਘਰ ਦੇ ਪੰਜ ਸੂਟ ਸੀਗੇ ਇਹ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਜਾਰਜਟ ਸਟੱਫ ਤੇ ਨੇ ਉਹ, ਜਿਵੇਂ ਤੁਹਾਨੂੰ ਦੱਸਿਆ ਸਾਰਾ ਬਹੁਤ ਹੀ ਸੋਹਣਾ ਜਿਹਾ ਪੇਂਟ ਹੋਇਆ ਹੋਇਆ ਜੀ। ਤੇ ਇਹਨਾਂ ਦਾ ਪ੍ਰਾਈਸ ਵੀ ਬਿਲਕੁਲ ਜੈਨੂਅਨ ਹੈ ਜੀ। ਜੇ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਰੈਡੀ ਕਰਾਉਣਾ, ਕਲਰ ਕੰਟਰਾਸਟ ਚੇਂਜ ਕਰਾਉਣੇ ਆ, ਤੁਸੀਂ ਕਰਾ ਸਕਦੇ ਹੋ ਜੀ। ਉਮੀਦ ਕਰਦੀ ਹਾਂ ਜਿਹੜੇ ਤੁਹਾਨੂੰ ਅੱਜ ਦੇ ਸਾਡੇ ਡਿਜ਼ਾਈਨ ਨੇ, ਪੇਂਟਿੰਗ ਦੇ ਡਿਜ਼ਾਈਨ ਨੇ ਤੇ ਸਟਿਚਿੰਗ ਦਾ ਤੁਹਾਨੂੰ ਜਿਹੜਾ ਆਪਣਾ ਪ੍ਰਾਈਸ ਹੈ ਉਹ ਵਧੀਆ ਲੱਗਿਆ ਹੋਣਾ ਜੀ। ਓਕੇ ਜੀ, ਫਿਰ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।